ਫਿਰ ਜਿੱਥੇ ਪ- ਪੁਸ਼ਪ ਪ੍ਰਸ਼ਾਦ ਰੱਖਦੇ ਨੇ, ਉਹ ਚੁੱਕ ਕੇ ਪੰਡਤ ਜੀ ਦੇ ਸਿਰ 'ਚ ਮਾਰਦਾ ਪਿਆ ਹੈ। ਪੰਡਤ ਜੀ ਇੱਕ ਪੂਜਨੀਏ ਹੈਗੇ। ਕੀਤੀ ਆ, ਇਹ ਮਾਫੀ ਦੇ ਯੋਗ ਨਹੀਂ ਹੈਗਾ। ਅੱਜ ਇਹਨੇ ਕੀਤਾ ਆ, ਇਹਨੂੰ ਮਾਫੀ ਦਿੱਤੀ, ਕੱਲ ਨੂੰ ਦੋ ਹੋਰ ਆਣਗੇ, ਕੱਲ ਨੂੰ ਤਿੰਨ ਹੋਰ ਆਣਗੇ। ਇਹਨੂੰ ਕਿਉਂ ਨਾ ਹੁਣ ਤੋਂ ਹੀ ਨੱਥ ਪਾਈ ਜਾਵੇ। ਮੈਂ ਮੰਦਰ ਕਮੇਟੀ ਨੂੰ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਇਸ ਤੇ ਕਾਰਵਾਈ ਕਰਾਵੇ।
Amritsar ਮਾਡਲ ਟਾਊਨ ਮੰਦਿਰ 'ਚ ਪੁਜਾਰੀ ਨਾਲ ਕੁੱਟਮਾਰ ਦੀ ਵੀਡੀਓ ਹੋਈ ਵਾਇਰਲ, ਕਾਰਵਾਈ ਦੀ ਕੀਤੀ ਗਈ ਮੰਗ। ਅਸ਼ਨੀਲ ਮਹਾਰਾਜ ਵੱਲੋਂ ਮੰਦਰ ਪੁਜਾਰੀ ਨਾਲ ਬਦਸਲੂਕੀ ਨੂੰ ਬੇਅਦਬੀ ਦੱਸਦੇ ਹੋਏ ਤਿੰਨ ਦਿਨ ਵਿੱਚ ਕਾਰਵਾਈ ਦੀ ਚੇਤਾਵਨੀ। Amritsar ਦੇ ਮਾਡਲ ਟਾਊਨ ਮੰਦਿਰ ਵਿੱਚ ਇੱਕ ਵਿਅਕਤੀ ਵੱਲੋਂ ਮੰਦਿਰ ਦੇ ਪੁਜਾਰੀ ਨਾਲ ਕੀਤੀ ਕੁੱਟਮਾਰ ਦੀ ਘਟਨਾ ਦੀ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਹਿੰਦੂ ਧਾਰਮਿਕ ਜਥੇਬੰਦੀਆਂ ਵਿੱਚ ਰੋਸ ਦੀ ਲਹਿਰ ਪਾਈ ਜਾ ਰਹੀ ਹੈ। ਮੰਦਿਰ ਅੰਦਰ ਲੱਗੇ CCTV ਕੈਮਰੇ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਇੱਕ ਵਿਅਕਤੀ ਨੇ ਪਹਿਲਾਂ ਪੁਜਾਰੀ ਦੀ ਬਾਂਹ ਫੜੀ ਅਤੇ ਫਿਰ ਉਸ ਦੇ ਮੂੰਹ ਤੇ ਚਪੇੜ ਮਾਰੀ। ਇਸ ਤੋਂ ਬਾਅਦ ਦੂਜੇ ਪੁਜਾਰੀ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਵੀ ਚਪੇੜਾਂ ਮਾਰੀਆਂ ਗਈਆਂ ਚਪੇੜਾਂ ਮਾਰੀਆਂ ਗਈਆਂ। ਵੀਡੀਓ ਵਿੱਚ ਇਹ ਵੀ ਸਾਫ਼ ਦਿਖਾਈ ਦੇ ਰਿਹਾ ਕਿ ਹਮਲਾਵਰ ਨੇ ਮਾਤਾ ਜੀ ਦੇ ਚਰਨਾਂ ਵਿੱਚ ਪਈਆਂ ਖੜਾਵਾਂ ਚੁੱਕ ਕੇ ਪੁਜਾਰੀ ਦੇ ਸਿਰ ਤੇ ਮਾਰੀਆਂ ਤੇ ਫੁੱਲਾਂ ਤੇ ਪ੍ਰਸ਼ਾਦ ਸੁੱਟਿਆ। ਇਸ ਦੌਰਾਨ ਉਸ ਨੇ ਪੁਜਾਰੀ ਦੇ ਪ੍ਰਤੀ ਗੰਦੀਆਂ ਗਾਲਾਂ ਵੀ ਕੱਢੀਆਂ। ਇਸ ਘਟਨਾ ਨੂੰ ਲੈ ਕੇ ਧਾਰਮਿਕ ਜਥੇਬੰਦੀਆਂ ਵਿੱਚ ਰੋਸ ਪਾਇਆ ਜਾ ਰਿਹਾ ਹੈ। ਇਸ ਸਬੰਧ ਵਿੱਚ ਕਾਲੀ ਸੈਨਾ ਦੇ ਰਾਸ਼ਟਰੀ ਉਪ ਅਧਿਅਕਸ਼ ਜਗਤ ਗੁਰੂ ਸਵਾਮੀ ਅਸ਼ਨੀਲ ਮਹਾਰਾਜ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੁਜਾਰੀ ਮੰਦਰ ਵਿੱਚ ਪੂਜਣਯੋਗ ਹੁੰਦੇ ਹਨ ਅਤੇ ਉਹਨਾਂ ਨਾਲ ਇਸ ਤਰ੍ਹਾਂ ਦੀ ਹਿੰਸਕ ਹਰਕਤ ਕਰਨਾ ਨਾ ਸਿਰਫ ਬੇਅਦਬੀ ਹੈ, ਸਗੋਂ ਲੱਖਾਂ ਹਿੰਦੂਆਂ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਬਰਾਬਰ ਹੈ। ਉਹਨਾਂ ਨੇ ਸੰਬੰਧਿਤ ਵਿਅਕਤੀ ਵਿਰੁੱਧ ਤੁਰੰਤ ਕਾਰਵਾਈ ਦੀ ਮੰਗ ਕੀਤੀ। ਉਹਨਾਂ ਨੇ ਚੇਤਾਵਨੀ ਦਿੱਤੀ ਕਿ ਅਗਰ ਕਾਰਵਾਈ ਨਹੀਂ ਕੀਤੀ ਤਾਂ ਉਹ ਆਪਣੀ ਜਥੇਬੰਦੀ ਨੂੰ ਲੈ ਕੇ ਸੰਘਰਸ਼ ਸ਼ੁਰੂ ਕਰਨਗੇ।
ਜੈ ਸ਼੍ਰੀ ਰਾਮ। ਜਗਤ ਗੁਰੂ ਸਵਾਮੀ ਅਸ਼ਨੀਲ ਮਹਾਰਾਜ, ਕਾਲੀ ਸੈਨਾ ਰਾਸ਼ਟਰੀ ਉਪ ਅਧਿਅਕਸ਼। ਇੱਕ ਜਿਹੜੀ ਅੱਜ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਇਹ ਮਾਡਲ ਟਾਊਨ ਮੰਦਿਰ Amritsar ਦੀ ਹੈਗੀ ਹੈ, ਜਿਹੜਾ ਕਿ ਇੱਕ ਪਬਲਿਕ ਦਾ ਬੰਦਾ ਉੱਥੇ ਮੱਥਾ ਟੇਕਣ ਆਇਆ, ਉਹਨੇ ਪੁਜਾਰੀ ਦੇ ਮੂੰਹ ਤੇ ਚਪੇੜਾਂ ਮਾਰੀਆਂ ਆ। ਫਿਰ ਦੂਜੇ ਪੁਜਾਰੀ ਨੇ ਆਣ ਕੇ ਛਡਾਉਣ ਦੀ ਕੋਸ਼ਿਸ਼ ਕੀਤੀ, ਉਹਦੇ ਮੂੰਹ ਤੇ ਵੀ ਚਪੇੜਾਂ ਮਾਰੀਆਂ ਆ। ਜਿਹੜਾ ਕਿ ਅਸੀਂ ਪੁਜਾਰੀ ਨੂੰ ਪੂਜਦੇ ਆ, ਪੁਜਾਰੀ ਇੱਕ ਪੂਜਨ ਯੋਗ ਹੈਗੇ ਨੇ, ਏਦਾਂ ਉਹਦੇ ਤੇ ਚਪੇੜਾਂ ਮਾਰਨੀਆਂ ਇੱਕ ਤੌਹੀਨ ਆ, ਇੱਕ ਬੇਅਦਬੀ ਆ। ਇੱਕ ਵੇਖੋ ਜੀ, ਮੰਦਰ ਦੇ ਵਿੱਚ ਖਲੋ ਕੇ, ਗਰਭ ਗ੍ਰਹਿ ਦੇ ਵਿੱਚ ਖਲੋ ਕੇ ਉੱਥੇ ਉਹਨੂੰ ਚਪੇੜਾਂ ਮਾਰਨ ਡਿਆ ਤੇ ਗੰਦੀਆਂ ਗੰਦੀਆਂ ਗਾਲਾਂ ਕੱਢਣ ਡਿਆ ਆ। ਮੈਂ ਸਭ ਤੋਂ ਪਹਿਲਾਂ ਮੰਦਰ ਕਮੇਟੀ ਨੂੰ ਚਾਹੀਦਾ ਸੀ ਇਹਦੇ ਖਿਲਾਫ ਕੀ ਐਕਸ਼ਨ ਲਿਆ ਆ।
ਮੰਦਰ ਕਮੇਟੀ ਨੇ ਅਜੇ ਤੱਕ ਇਹਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ। ਮੈਂ ਮੰਦਰ ਕਮੇਟੀ ਨੂੰ ਕਹਿੰਦਾ ਵੀ ਇਹਨਾਂ ਦੇ ਖਿਲਾਫ ਕੰਪਲੇਂਟ ਦੇ ਕੇ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਪੁਲਿਸ ਪ੍ਰਸ਼ਾਸਨ ਨੂੰ ਵੀ ਮੈਂ ਬੇਨਤੀ ਕਰਦਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਜਦੋਂ ਵੇਖੋ ਜੀ, ਮੰਦਰ ਕਮੇਟੀ ਨੇ ਕੌਣ ਹੁੰਦੀ ਸਮਝੌਤਾ ਕਰਨ ਵਾਲੀ? ਉਹ ਗਰਭ ਗ੍ਰਹਿ ਮੂਰਤੀਆਂ ਦੇ ਕੋਲ ਜਿੱਥੇ ਪ੍ਰਾਣ ਪ੍ਰਤਿਸ਼ਠਾ ਹੋਈ ਆ, ਸਾਡੇ ਪਰਮਾਤਮਾ ਬੈਠੇ ਆ, ਉੱਥੇ ਮਾਰਕੁੱਟ ਕਰਨ ਡਿਆ ਆ, ਗੰਦੀਆਂ ਗੰਦੀਆਂ ਗਾਲਾਂ ਕੱਢਣ ਡਿਆ ਆ। ਮੰਦਰ ਕਮੇਟੀ ਤੇ ਹਰ ਵਾਰੀ ਸਮਝੌਤਾ ਕਰ ਲੈਂਦੀ ਆ। ਮੰਦਰ ਕਮੇਟੀ ਦੀ ਭਾਵਨਾ ਨੂੰ ਨਹੀਂ ਠੇਸ ਪਹੁੰਚਦੀ। ਜਿਹੜੇ ਕਰੋੜਾਂ ਹਿੰਦੂ ਹੈਗੇ ਨੇ, ਸਨਾਤਨੀ ਹੈਗੇ, ਉਹਨਾਂ ਦੀ ਭਾਵਨਾ ਨੂੰ ਠੇਸ ਪਹੁੰਚੀ ਹੈ। ਜੇ ਮੰਦਰ ਕਮੇਟੀ ਤਿੰਨ ਦਿਨ ਦੇ ਅੰਦਰ ਅੰਦਰ ਕਾਰਵਾਈ ਨਹੀਂ ਕਰਾਂਦੀ, ਫਿਰ ਸਾਡੇ ਵੱਲੋਂ ਉਹਨਾਂ ਤੇ ਕਾਰਵਾਈ ਕੀਤੀ ਕਰਾਈ ਜਾਏਗੀ। ਨਹੀਂ ਜੀ, ਇਹਦੇ ਮੰਦਰ ਕਮੇਟੀ ਦੱਸ ਸਕਦੀ ਹੈ ਨਾ ਜੀ। ਵੇਖੋ, ਤੁਹਾਨੂੰ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ, ਕਿੰਨੀਆਂ ਗੰਦੀਆਂ ਗਾਲਾਂ ਕੱਢਣ ਡਿਆ ਆ। ਮਾਤਾ ਜੀ ਦੇ ਜਿਹੜੇ ਚਰਨ ਪਏ ਆ, ਜੇ ਉੱਥੇ ਚੱਪਲ ਪਈ ਚਰਨਾਂ ਵਾਲੀ, ਚੁੱਕ ਕੇ ਉਹਨਾਂ ਪ- ਪੰਡਤ ਨੂੰ ਕੁੱਟਣ ਡਿਆ ਆ। ਫਿਰ ਜਿਹੜਾ ਮਾਤਾ ਜੀ ਦੇ ਫੁੱਲ ਚੜ੍ਹਦੇ ਨੇ, ਪ੍ਰਸ਼ਾਦ ਹੁੰਦਾ, ਉਹ ਚੁੱਕ ਕੇ ਉਹਨਾਂ ਦੇ ਸਿਰ 'ਚ ਮਾਰਨ ਡਿਆ ਆ। ਇਹ ਬੇਅਦਬੀ ਨਹੀਂ ਤੇ ਹੋਰ ਕੀ ਆ? ਗੰਦੀਆਂ ਗੰਦੀਆਂ ਗਾਲਾਂ ਕੱਢਣੀਆਂ ਮੰਦਰ 'ਚ ਖਲੋ ਕੇ, ਇਹ ਬੇਅਦਬੀ ਨਹੀਂ ਤੇ ਹੋਰ ਕੀ ਆ? ਪੰਡਤ ਦੇ ਮੂੰਹ ਤੇ ਚਪੇੜਾਂ ਮਾਰਨੀਆਂ, ਇਹ ਬੇਅਦਬੀ ਨਹੀਂ ਤੇ ਹੋਰ ਕੀ ਆ? ਇਹ ਮਾ- ਜਿਹੜੇ ਮਾਡਲ ਟਾਊਨ ਮੰਦਰ ਦੀ ਕਮੇਟੀ, ਇਹਦੀ ਭਾਵਨਾ ਆਹਤ ਨਹੀਂ ਹੁੰਦੀਆਂ, ਪਰ ਬਾਕੀ ਹਿੰਦੂ ਜਿਹੜੇ ਹੈਗੇ, ਸਨਾਤਨੀ ਹੈਗੇ, ਉਹਨਾਂ ਦੀ ਭਾਵਨਾ ਆਹਤ ਹੁੰਦੀਆਂ ਹੈ। ਮੈਂ ਤਿੰਨ ਦਿਨ ਦਾ ਟਾਈਮ ਦਿੰਦਾ ਮੰਦਰ ਕਮੇਟੀ ਨੂੰ। ਜੇ ਮੰਦਰ ਕਮੇਟੀ ਇਸ ਤੇ ਐਕਸ਼ਨ ਨਹੀਂ ਲੈਂਦੀ, ਫਿਰ ਸਾਡੇ ਵੱਲੋਂ ਇਹਦੇ ਖਿਲਾਫ ਕੰਪਲੇਂਟ ਦਿੱਤੀ ਜਾਏਗੀ। ਮੈਂ ਤੁਹਾਨੂੰ ਉਹੀ ਪਹਿਲਾਂ ਦੱਸਿਆ ਨਾ ਜੀ ਕਿ ਪੰਡਤ ਨੇ ਸੀਸੀ ਕੈਮਰੇ ਵਿੱਚ ਆ ਰਿਹਾ, ਪੰਡਤ ਜੀ ਆਰਾਮ ਨਾਲ ਤੁਰੇ ਜਾ ਰਹੇ ਨੇ। ਉਸ ਬੰਦੇ ਨੇ ਪਹਿਲਾਂ ਪੰਡਤ ਜੀ ਦੀ ਬਾਂਹ ਫੜੀ ਆ, ਫਿਰ ਵਾਇਸ ਦੇ ਵਿੱਚ, ਵੀਡੀਓ ਦੇ ਵਿੱਚ ਸਾਫ਼ ਸੁਣਾਈ ਦੇ ਰਿਹਾ, ਪੰਡਤ ਜੀ ਨੂੰ ਕਹਿੰਦੇ, ਮੈਂ ਤੁਹਾਨੂੰ ਕੀ ਕਿਹਾ ਆ? ਉਹਨੇ ਠਾਹ ਉਹਦੇ ਮੂੰਹ ਤੇ ਚਪੇੜ ਮਾਰੀ। ਦੂਜੇ ਪੰਡਤ ਜੀ ਬਚਾਣ ਆਏ ਤੇ ਉਹਦੇ ਮੂੰਹ ਤੇ ਚਪੇੜਾਂ ਮਾਰੀਆਂ। ਇਹਨਾਂ ਨੇ ਮਾਤਾ ਜੀ ਦੀਆਂ ਖੜਾਵਾਂ ਚੁੱਕ ਕੇ ਤੇ ਉਹਦੇ ਸਿਰ ਤੇ ਮਾਰਨੀਆਂ ਸ਼ੁਰੂ ਕਰਤੀਆਂ। ਫਿਰ ਜਿੱਥੇ ਮਾਤਾ ਜੀ ਦੇ ਉੱਥੇ ਪੁਸ਼ਪ ਦਾ ਪ੍ਰਸ਼ਾਦ ਮਿਲਦਾ, ਫੁੱਲਾਂ ਦਾ ਪ੍ਰਸ਼ਾਦ ਮਿਲਦਾ, ਉਹ ਚੁੱਕ ਕੇ ਉਹਦੇ ਅਹ, ਪੰਡਤ ਜੀ ਦੇ ਸਿਰ ਤੇ ਮਾਰਿਆ ਇਹਨੇ। ਇਹ ਬੇਅਦਬੀ ਨਹੀਂ ਤੇ ਹੋਰ ਕੀ ਆ? ਮਾਤਾ ਜੀ ਦੀਆਂ ਖੜਾਵਾਂ ਚੁੱਕ ਕੇ ਮਾਰਨੀਆਂ, ਇਹ ਬੇਅਦਬੀ ਨਹੀਂ ਤੇ ਹੋਰ ਕੀ ਆ? ਇਸ ਕਰਕੇ ਕਮੇਟੀ ਦੀਆਂ ਭਾਵਨਾ ਆਹਤ ਨਹੀਂ ਹੁੰਦੀਆਂ। ਕਮੇਟੀ ਕਿਉਂ ਮੌਨ ਹੈਗੀ ਆ? ਕਮੇਟੀ ਕਿਉਂ ਨਹੀਂ ਬੋਲਦੀ ਪਈ? ਇਸ ਚੀਜ਼ ਤੇ ਵੀ ਪ੍ਰਸ਼ਨ ਪ੍ਰਸ਼ਨ ਚਿੰਨ੍ਹ ਉੱਠਦਾ ਪਿਆ ਆ। ਮੰਦਰ ਕਮੇਟੀ ਅੰਦਰ ਬਹਿ ਕੇ ਆਪ ਹੀ ਕਹਿੰਦੇ ਮੇਰੀ ਮਾਂ ਰੱਜੀ, ਮੇਰੇ ਬੱਚੇ ਜੀਣ, ਉਹ ਹਿਸਾਬ ਕਰੀ ਜਾਂਦੀ ਆ। ਆਪ ਹੀ ਬੇਅਦਬੀਆਂ ਕਰਾਈ ਜਾਂਦੇ ਆ, ਆਪ ਹੀ ਮਾਫੀਆਂ ਦੇਈ ਜਾਂਦੇ ਪਏ ਆ। ਇਹਨਾਂ ਦੀਆਂ ਭਾਵਨਾ ਆਹਤ ਨਹੀਂ ਹੋ ਰਹੀਆਂ। ਇਸ ਕਰਕੇ ਮੈਂ ਮੰਦਰ ਕਮੇਟੀ ਨੂੰ ਤਿੰਨ ਦਿਨ ਦਾ ਟਾਈਮ ਦਿੰਦਾ ਆ। ਨਾਲ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਆ ਕਿ ਇਸ ਬੰਦੇ ਤੇ ਕਾਰਵਾਈ ਕੀਤੀ ਜਾਵੇ।